ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਮੇਰੇ ਆਪਣੇ ਪਿੰਡ, ਪਿੰਡ ਨੰਗਲ ਤੋਂ ਹੈ। ਨੰਗਲ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਦੋਨੇ ਹੀ ਸ਼ਹਿਰ ਲਗਭਗ ਸੇਮ ਦੂਰੀ ਦੇ ਉੱਤੇ 12-12 ਕਿਲੋਮੀਟਰ ਜਾਂ 10 ਕਿਲੋਮੀਟਰ ਦੇ ਆਸ-ਪਾਸ ਹੋਣਗੇ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੱਸੋ, ਇਹ ਪੁਰਾਣਾ ਪਰਿਵਾਰ ਸਾਡੇ ਪਿੰਡ ਦੇ ਵਿੱਚ ਲੁਹਾਰ ਦਾ ਜਿਨ੍ਹਾਂ ਦਾ ਕੰਮ ਹੁੰਦਾ ਸੀ, ਜਾਂ ਆਪਾਂ ਗੱਡੀਆਂ ਵਾਲੇ ਪਿੰਡਾਂ ਦੇ ਵਿੱਚ ਕਹਿੰਦੇ ਆ। ਤੇ ਇੱਥੇ ਇੱਕ ਵੀਰ ਵਪਾਰ ਦਾ ਕੰਮ ਸ਼ੁਰੂ ਕਰ ਰਿਹਾ, ਕੱਟੀਆਂ ਲਿਆਇਆ ਕਰੂਗਾ, ਝੋਟੀਆਂ ਲਿਆਇਆ ਕਰੂਗਾ। ਅੱਜ ਦੀ ਵੀਡੀਓ ਤੇ ਦੋ ਨਗ ਇਸ ਵੀਰ ਕੋਲ ਵਿਕਾਊ ਆ, ਜਿਹਦੇ 'ਚ ਇੱਕ ਇਹ ਕੱਟੀ ਤੁਸੀਂ ਪਹਿਲੇ ਨੰਬਰ ਤੇ ਦੇਖ ਰਹੇ ਹੋ, ਬਹੁਤ ਸੋਹਣੇ ਢਾਂਚੇ ਦੀ ਹੈ। ਇੱਕ ਇਹਦੇ ਨਾਲ ਹੋਰ ਝੋਟੀ ਹੈਗੀ ਹੈ। ਦੋਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖ ਲਿਓ। ਨਗ ਜਿਹੜਾ ਜਚੂਗਾ ਤੁਹਾਡਾ ਹੱਕ ਆਇਆ ਕਿ ਦੇਖੋ, ਤਸੱਲੀ ਕਰੋ ਤੇ ਜ਼ਰੂਰ ਕਰਿਆ ਵੀ ਕਰੋ। ਸੋ ਆਓ ਸ਼ੁਰੂਆਤ ਕਰਦੇ ਹਾਂ, ਮਿਲਦੇ ਹਾਂ ਤੇ ਇਹਨਾਂ ਤੋਂ ਪੁੱਛਦੇ ਹਾਂ ਆਪਾਂ ਪਹਿਲਾਂ ਇਸ ਕੱਟੀ ਬਾਰੇ ਜਾਣਕਾਰੀ ਤੇ ਉਦੋਂ ਬਾਅਦ 'ਚ ਦੂਜੀ ਤੁਹਾਨੂੰ ਝੋਟੀ ਦਿਖਾ ਦਿਆਂਗੇ। ਨੰਬਰ ਮੈਂ ਸਕਰੀਨ ਉੱਤੇ ਚਲਾ ਦੇਣਾ, ਉਸੇ ਤੇ ਗੱਲਬਾਤ ਤੁਹਾਡੀ ਹੁੰਦੀ ਰਹੂਗੀ। ਪ੍ਰਕਾਸ਼ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰਕਾਸ਼, ਹੁਣ ਆਪਾਂ ਇੱਥੇ ਲਿਆਇਆ ਕਰਾਂਗੇ ਝੋਟੀ?
ਹਾਂਜੀ ਹਾਂਜੀ, ਇੱਥੇ ਆਪਾਂ ਕੰਮ ਸ਼ੁਰੂ ਕਰਨਾ ਜੀ ਹੁਣ।
ਇੱਥੇ ਕੰਮ ਸ਼ੁਰੂ ਕਰਨਾ ਹੈ।
ਹਾਂਜੀ ਹਾਂਜੀ।
ਥੋੜਾ ਜਿਹਾ ਦੋਸਤੋ ਆਈਡੀਆ ਦੇ ਦੇਣਾ ਵੀ ਇਹ ਵੀਰ ਨੂੰ ਤੁਸੀਂ ਪਹਿਲਾਂ ਵੇਖਿਆ ਹੋਣਾ ਬਰਗਾੜੀ ਦੇ ਵਿੱਚ ਤੇ ਇਹਦਾ ਰਿਸ਼ਤਾ ਸਾਡੇ ਪਿੰਡ ਹੋਇਆ ਹੋਇਆ। ਸੋ ਇਹ ਵੀਰ ਹੁਣ ਇੱਥੇ ਹੀ ਕੰਮ ਸ਼ੁਰੂ ਕਰੂਗਾ। ਵੈਸੇ ਤੁਸੀਂ ਗੁਰਦਾਸ ਨੂੰ ਜਾਣਦੇ ਹੋਵੋਗੇ, ਪੁੰਨੂ ਨੂੰ ਜਾਣਦੇ ਹੋਵੋਗੇ, ਉਹ ਇਹਨਾਂ ਦੇ ਸ਼ਰੀਕੇ ਕਬੀਲੇ ਦੇ ਵਿੱਚੋਂ ਗੁਰਦਾਸ ਬਾਈ ਦਾ ਬ੍ਰਦਰ ਹੈ ਤੇ ਪੁੰਨੂ ਇਹਨਾਂ ਦੀ ਰਿਸ਼ਤੇਦਾਰੀ ਚੋਂ ਹੈ। ਪ੍ਰਕਾਸ਼ ਬਾਈ, ਅੱਜ ਦੋਨੇ ਝੋਟੀਆਂ ਤੇ ਇਹ ਪਹਿਲੇ ਨੰਬਰ ਤੇ ਜਿਹੜੀ ਕੱਟੀ, ਕੀ ਰੇਟ ਆ, ਕਿੰਨੀ ਕੁ ਉਮਰ ਹੋਊਗੀ?
ਹਾਂਜੀ ਹਾਂਜੀ। ਇਹ 1.5 ਸਾਲ ਉਮਰ ਹੈ ਜੀ ਇਹਦੇ, ਰੇਟ ਇਹਦਾ 26,000 ਰੁਪਏ ਰੇਟ ਹੈ ਜੀ ਇਹਦਾ।
ਖੋਲ ਲਾ। ਸੋ ਦੋਸਤੋ, ਰੇਟ 26,000 ਹੈ ਤੇ 1.5 ਕੁ ਸਾਲ ਉਮਰ ਹੈ। ਉਮਰ ਸਿੰਗਾਂ ਤੋਂ ਵੀ ਅੰਦਾਜ਼ਾ ਹੋਊਗਾ। ਮੇਨ ਗੱਲ ਇਹ ਹੁੰਦੀ ਹੈ ਵੀ ਦੰਦੋਂ ਪਸ਼ੂ ਖੀਰਾ ਹੋਵੇ ਜਿਹਦਾ ਤੁਸੀਂ ਕੱਟੀ ਜਾਂ ਵੱਛੀ ਖਰੀਦਦੇ ਹੋ, ਤਾਂ ਉਮਰ ਕੋਈ ਮਹੀਨਾ ਖੰਡ ਇੱਧਰ ਉੱਧਰ ਵੀ ਹੋਊਗੀ, ਚੱਲ ਜਾਂਦੀ ਹੁੰਦੀ ਹੈ। ਉੱਤੋਂ ਸਟਰਕਚਰ ਦੇਖਿਓ, ਜਦੋਂ ਵੱਡੀ ਮੱਝ ਇਹਨੇ ਬਣ ਜਾਣਾ, ਦੁੱਧ ਤੇ ਆਉਣਾ ਹੋਊਗਾ, ਤਾਂ ਉਦੋਂ ਇਹਦਾ ਢਾਂਚਾ ਕਿੱਦਾਂ ਦਾ ਤੁਹਾਨੂੰ ਨਜ਼ਰ ਆਊਗਾ। ਸੋ ਥੋੜੀ ਪੱਠੇ ਖਾਣ ਦੀ ਖਿੱਚ ਪਸ਼ੂ ਨੂੰ ਹੁੰਦੀ ਹੈ ਤੇ ਦੂਜਾ ਇਹ ਮੋਹ ਵਾਲੀ ਕੱਟੀ ਹੈ, ਦੂਜੀ ਕੱਟੀ ਦਾ ਮੋਹ ਵੀ ਬਹੁਤ ਕਰਦੀ ਹੈ। ਚਾਰ ਹੀ ਥਣ ਆ ਦੋਸਤੋ, ਥਣਾਂ ਦੇ ਵਿੱਚ ਬਿੱਥੀ ਹੁਣੇ ਚੰਗੀ ਦਿਸਦੀ ਹੈ। ਪੂਛ ਲਗਭਗ ਬਲੈਕ ਹੀ ਹੈ, ਹੇਠੋਂ ਜੋ ਵਾਲ ਤੁਹਾਨੂੰ ਚਿੱਟੇ ਦਿਸਣਗੇ। ਬਣਾਵਟ ਉੱਤੋਂ ਬੜੀ ਸੋਹਣੀ ਹੈ ਇਹਦੀ। ਸੋ ਜੇ ਕੋਈ ਭਰਾ ਝੋਟੀ ਪਾਲਣੀ ਚਾਹੁੰਦਾ, ਕੱਟੀ ਖਰੀਦ ਕੇ ਸੋਚਦਾ ਵੀ ਮੈਂ ਮੱਝ ਤਿਆਰ ਕਰਨੀ ਹੈ, ਤਾਂ ਇੱਕ ਸੋਹਣੀ ਕੱਟੀ, ਸੋਹਣੀ ਝੋਟੀ ਤੁਹਾਨੂੰ ਦਿਖਾਈ ਹੈ। 26,000 ਡਿਮਾਂਡ ਹੈ, ਮਾਣ ਤਾਨ ਥੋੜਾ ਬਹੁਤ ਹੋ ਹੀ ਜਾਣਾ ਹੁੰਦਾ ਵਿੱਚੋਂ। ਇਹ ਤੋਂ ਬਿਨਾਂ ਇੱਕ ਹੋਰ ਕੱਟੀ ਬਈ, ਇਹਦੀ ਉਮਰ ਕਿੰਨੀ ਕੁ ਅੰਦਾਜ਼ਾ, ਇਹਦਾ ਰੇਟ?
ਹਾਂਜੀ, ਇਹ ਵੀ 1.5 ਸਾਲ ਦੀ ਹੈ ਜੀ। ਇਹਦਾ 27,000 ਰੇਟ ਹੈ ਜੀ ਇਹਦਾ।
ਤੋਰੀ ਇਹਨੂੰ। ਸੋ ਇਹਦਾ ਰੇਟ 27,000 ਹੈ।
ਇਹਦਾ ਵੀ ਢਾਂਚਾ ਤੁਸੀਂ ਦੇਖੋਗੇ, ਕੱਦ ਦੂਜੀ ਨਾਲੋਂ ਜ਼ਿਆਦਾ ਵੱਡਾ ਹੈ, ਥੋੜਾ ਇਹ ਨੀਲੀ ਦੇ ਨਾਲ ਟੱਚ ਦੇ ਵਿੱਚ ਹੈ। ਸਟਰਕਚਰ ਇਹਦਾ ਵੀ ਤੁਸੀਂ ਦੇਖ ਲਿਓ, ਹਾਈਟ ਲੈਂਥ ਚੰਗੀ ਹੈ। ਥਣ ਇਹਦੇ ਵਿੱਚ ਆ ਰਹੀ ਹੈ ਦੱਸੋ। ਲਿਆ ਬਾਈ। 53,000 ਜੋੜੇ ਦੀ ਡਿਮਾਂਡ ਹੈ। ਬਾਕੀ ਜਿਹੜਾ ਭਰਾ ਖਰੀਦਣਾ ਚਾਹਵੇ ਉਹ ਆ ਕੇ ਦੇਖੇ। ਕੱਟੀਆਂ ਝੋਟੀਆਂ ਸਾਂਭ ਲਿਆ ਕਰੋ, ਕਿਉਂਕਿ ਕੀਮਤਾਂ ਮੱਝਾਂ ਦੀਆਂ ਬਹੁਤ ਇਸ ਟਾਈਮ ਫੁੱਲ ਚੱਲ ਰਹੀਆਂ, ਆਪਾਂ ਸਾਰੇ ਜਾਣਦੇ ਹੋ। ਮੱਝ ਹੈ ਚਾਹੇ ਗਾਂ, ਨਵੀਂ ਪਨੀਰੀ ਤਿਆਰ ਕਰੋਗੇ ਤਾਂ ਫਾਇਦਾ ਹੀ ਹੋਣਾ। ਸੋ ਚਾਰ ਹੀ ਥਣ ਆ ਦੱਸੋ, ਢਿੱਲ ਇਹਦੇ ਵੀ ਚੰਗੀ ਹੈ ਥੱਲੇ। ਬਾਕੀ ਜਦੋਂ ਤਿਆਰ ਹੋਊਗੀ, ਗਾਂਹ ਜਾ ਕੇ ਗੱਭਣ ਹੋਣਾ, ਉਦੋਂ ਕਿੱਦਾਂ ਦਾ ਰੁੱਖ ਰਹੂਗਾ ਉਹਦਾ ਅੰਦਾਜ਼ਾ ਤੁਸੀਂ ਲਾਇਓ। ਸਿੰਗ ਕੁੰਡੇ ਕਰੂਗੀ ਬਿਲਕੁਲ, ਢਾਂਚਾ ਸੋਹਣਾ। ਸੋ 27,000 ਤੇ ਨਾਲ ਇਹ ਕੱਟੀ ਰੇਟ 26,000। ਤੁਸੀਂ ਆਪਦੀ ਪਸੰਦ ਦੀ ਝੋਟੀ ਖਰੀਦ ਲਿਓ, ਦੋਨੇ ਹੀ ਝੋਟੀਆਂ ਸੋਹਣੀਆਂ ਇਸ ਵੀਡੀਓ 'ਚ ਜਿਹੜੀਆਂ ਦਿਖਾ ਰਿਹਾ, ਤੇ 53,000 ਜੋੜੇ ਦੀ ਡਿਮਾਂਡ ਹੈ। ਬਾਕੀ ਮਾਣ ਤਾਣ ਇਹ ਭਰਾ ਕਰੂਗਾ ਤੁਹਾਡਾ, ਜਦੋਂ ਇਹਨੂੰ 2 ਰੁਪਏ ਬਚਣਗੇ ਤਾਂ ਉਦੋਂ ਉੱਤੇ ਹਰੇਕ ਵੀਰ ਸੌਦਾ ਕਰ ਲੈਂਦਾ ਹੁੰਦਾ। ਸੋ ਫਿਲਹਾਲ ਦੋ ਝੋਟੀਆਂ ਵਿਕਾਊ ਵੀਰ ਨੇ ਕੀਤੀਆਂ ਸੀ। ਧੰਨਵਾਦ ਵੀਡੀਓ ਦੇਖਣ ਵਾਸਤੇ।